ਦੇਖੋ, ਬਹੁਤ ਹੀ ਖੁਸ਼ੀ ਦਾ ਦਿਨ ਹੈ। ਅੱਜ ਪਿੰਡਾਂ ਪਿੰਡਾਂ 'ਚ ਮੈਂ ਜਾ ਰਿਹਾ, ਲੋਕੀ ਬਹੁਤ ਸਵਾਗਤ ਕਰਦੇ ਆ ਔਰ ਅੱਜ ਕੋਟਲੀ ਪਿੰਡ ਦੇ ਵਿੱਚ ਜਿਹੜਾ ਪ੍ਰੋਗਰਾਮ ਸਾਡੇ ਸਰਪੰਚ ਸੋਨੀ ਨੇ ਕਰਾਇਆ ਔਰ ਸਾਡੇ ਵੱਡੇ ਭਰਾ ਮਾਸਟਰ ਜੀ ਨਰੋੜ ਜੈਮਲ ਸਿੰਘ ਤੋਂ, ਉਹ ਸੇਵਾ ਦਲ ਦੇ ਮੁਖੀਏ ਨੇ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਜਿਹੜੇ ਨੌਜਵਾਨ ਔਰ ਜਿਹੜੀਆਂ ਮੇਰੀਆਂ ਭੈਣਾਂ ਸੇਵਾ ਦਲ ਕਾਂਗਰਸ 'ਚ ਸ਼ਾਮਲ ਹੋਈਆਂ, ਮੇਰੇ ਵੱਲੋਂ ਉਹਨਾਂ ਨੂੰ ਲੱਖ ਲੱਖ ਵਧਾਈ ਹੈ ਔਰ ਮੇਰੀ ਬਾਬੇ ਨਾਨਕ ਅੱਗੇ ਪ੍ਰਾਰਥਨਾ ਹੈ, ਬਾਬੇ ਨਾਨਕ ਦਾ ਇਹ ਸਾਰੀਆਂ ਮੇਰੀਆਂ ਭੈਣਾਂ ਤੇ ਔਰ ਜਿਹੜੇ ਮੁੰਡੇ ਸਾਡੇ ਸੇਵਾ ਦਲ 'ਚ ਸ਼ਾਮਲ ਹੋਏ ਨੇ, ਉਹਨਾਂ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ, ਇਹ ਸਾਰੇ ਹੀ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਔਰ ਕੋਈ ਜ਼ਮਾਨਾ ਸੀ ਜਿਹਦੇ ਵਿੱਚ ਸਭ ਤੋਂ ਪਹਿਲੇ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਕਾਂਗਰਸ ਪਾਰਟੀ ਨੇ ਦੇਸ਼ ਆਜ਼ਾਦ ਕਰਾਇਆ ਔਰ ਸੇਵਾ ਦਲ ਹੀ ਸੀ ਸਾਰੀ। ਉਸ ਵੇਲੇ ਕੋਈ ਨੇਤਾ ਨੂਤਾ ਨਹੀਂ ਸੀ, ਉਹਲੇ ਸਾਰੇ ਸੇਵਾ ਦਲ ਦੇ ਸੀ। ਸਾਡੇ ਵੱਲ ਦੇਖ ਕੇ ਬੀਜੇਪੀ ਨੇ ਆਪਣੀ ਆਰਐਸਐਸ ਪੈਦਾ ਕੀਤੀ। ਸਾਡੀ ਸੇਵਾ ਦਲ ਜਿਹੜੀ ਆਸਤੇ ਆਸਤੇ ਡਿੱਗਦੀ ਗਈ ਔਰ ਆਰਐਸਐਸ ਚੜ੍ਹਦੀ ਗਈ। ਮੇਰੀ ਸਾਰੀ ਹੀ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ, ਛੋਟੀ ਵੱਡੀ, ਉਹਨਾਂ ਅੱਗੇ ਮੇਰੀ ਪ੍ਰਾਰਥਨਾ ਹੈ, ਜਿਸ ਤਰ੍ਹਾਂ ਆਰਐਸਐਸ ਉਹਨਾਂ ਦੀ ਤਗੜੀ ਹੋ ਰਹੀ ਹੈ, ਇਸੇ ਤਰ੍ਹਾਂ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਸਾਡੀ ਜਿਹੜੀ ਇਹ ਟੀਮ ਹੈ ਜਿਹੜੀ, ਉਹ ਸੇਵਾ ਦਲ ਆਉਣੀ ਚਾਹੀਦੀ ਆ ਔਰ ਸੇਵਾ ਦਲ ਜਿਹੜੀ ਹੈ, ਜਿੱਦਾਂ ਆਰਐਸਐਸ ਪਿੰਡਾਂ ਦੇ ਵਿੱਚ ਕੰਮ ਕਰ ਰਹੀ ਹੈ, ਇਸੇ ਤਰ੍ਹਾਂ ਸੇਵਾ ਦਲ ਵੀ ਕੰਮ ਕਰੇ। ਜਿਸ ਤਰ੍ਹਾਂ ਆਰਐਸਐਸ ਕਰਦੀ ਹੈ, ਸਾਡੀ ਸੇਵਾ ਦਲ ਵੀ ਕਰੇ ਔਰ ਜਿਹੜੇ ਸਾਡੇ ਲੀਡਰ ਨੇ, ਉਹ ਪਹਿਲ ਦੇ ਆਧਾਰ ਤੇ ਸੇਵਾ ਦਲ ਨੂੰ ਬੜਾਵਾ ਦੇਣਾ ਚਾਹੀਦਾ ਹੈ।
ਕੁਝ ਬੀਜੇਪੀ
ਅੱਛਾ, ਉਹ ਵੀ ਬੜੀ ਖੁਸ਼ੀ ਦੀ ਗੱਲ ਹੈ, ਜਿਹੜੇ ਬੰਦੇ ਸਰਕਲ ਦੇ ਪ੍ਰਧਾਨ ਆਮ ਆਦਮੀ ਪਾਰਟੀ, ਜਿਸ ਤਰ੍ਹਾਂ ਮੁੰਡਾ ਤਰਗੜ ਤੋਂ, ਕੀ ਨਾਂ ਯਾਰ?
ਕੀ ਨਾਂ ਦਾ ਮੈਨੂੰ?
ਮੁੰਡਾ ਜਿਹੜਾ ਸ਼ਾਮਲ ਹੋਇਆ, ਮੇਰੇ ਵੱਲੋਂ ਉਹਨੂੰ ਵੀ ਵਧਾਈ ਹੈ ਔਰ ਜਿਹੜੀਆਂ ਮੇਰੀਆਂ ਭੈਣਾਂ ਜਾਂ ਨੌਜਵਾਨ ਬੀਜੇਪੀ ਛੱਡ ਕੇ ਕਾਂਗਰਸ ਸ਼ਾਮਲ ਹੋਏ ਨੇ, ਉਹਨਾਂ ਨੂੰ ਵੀ ਮੇਰੇ ਵੱਲੋਂ ਧੰਨਵਾਦ ਹੈ। ਮੇਰੀ ਪਾਰਟੀ ਦੇ ਵਿੱਚ ਉਹਨਾਂ ਦਾ ਜਿਹੜਾ ਬਣਦਾ ਸਨਮਾਨ ਉਹ ਦਿੱਤਾ ਜਾਏਗਾ ਔਰ ਪਾਰਟੀ ਦੇ ਵਿੱਚ ਪੂਰਾ ਹੱਕ ਦਿੱਤਾ ਜਾਏ। ਫਿਰ ਮੇਰੇ ਵੱਲੋਂ ਕੋਟਲੀ ਦੇ ਨਿਵਾਸੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ। ਜੈ ਹਿੰਦ।